ਆ ਜਿਹੜਾ ਸਮਾਂ ਬਣਿਆ ਹੋਇਆ, ਇਸ ਬਿਪਤਾ ਦੀ ਘੜੀ ਦੇ ਵਿੱਚੋਂ ਮਹਾਰਾਜ ਜੀ ਤਰਸ ਕਰਨ, ਕਿਰਪਾ ਕਰਨ, ਸਾਡੇ ਸਮਾਜ ਨੂੰ, ਸਾਡੇ ਇਸ ਪੰਜਾਬ ਨੂੰ ਆਪ ਰੱਖਣ ਸਤਿਗੁਰੂ। ਬੜੇ ਸਮਾਜ ਦੇ, ਪੰਜਾਬ ਦੇ ਹਾਲਾਤ ਨਾਜ਼ੁਕ ਬਣੇ ਹੋਏ ਨੇ, ਬੜੀ ਵਿਪਤਾ ਬਣੀ ਹੋਈ ਹੈ, ਆਪਾਂ ਸਾਰੇ ਵੇਖ ਰਹੇ ਹਾਂ। ਕੁਦਰਤ ਦਾ ਬੜਾ ਕਹਿਰ ਟੁੱਟਿਆ ਹੋਇਆ ਹੈ। ਕਿੰਨੇ ਹੜ੍ਹ ਆ ਰਹੇ ਨੇ, ਕਿੰਨੇ ਦਿਨਾਂ ਤੋਂ ਬਾਰਿਸ਼ ਨਹੀਂ ਰੁਕ ਰਹੀ, ਹਜ਼ਾਰਾਂ ਲੋਕ ਘਰੋਂ ਬੇਘਰ ਹੋ ਚੁੱਕੇ ਨੇ। ਪਰ ਜਿਨ੍ਹਾਂ ਤੇ ਮਹਾਰਾਜ ਸਾਹਿਬ ਦੀ ਕਿਰਪਾ ਹੈ, ਅੱਜ ਅੰਦਰੋਂ ਜਿਹੜੀਆਂ ਅਰਦਾਸਾਂ ਹੋ ਰਹੀਆਂ ਨੇ, ਉਹਨਾਂ ਅਰਦਾਸਾਂ ਦੇ ਸਦਕੇ ਗੁਰੂ ਸਾਹਿਬ ਪਿਆਰ ਵਾਲਿਆਂ ਦੇ ਹਿਰਦਿਆਂ ਵਿੱਚ ਵਸ ਕੇ ਲੋੜਵੰਦਾਂ ਦੀ ਮਦਦ ਦੇ ਲਈ ਜੁਟੇ ਹੋਏ ਨੇ। ਗੁਰੂ ਸਾਹਿਬ ਕਿਰਪਾ ਕਰਨ, ਇਸ ਘੜੀ ਦੇ ਵਿੱਚੋਂ, ਬਿਪਤਾ ਦੀ ਘੜੀ ਚੋਂ ਛੇਤੀ ਛੁਟਕਾਰਾ ਮਿਲੇ, ਗੁਰੂ ਸਾਹਿਬ ਦੀ ਮਿਹਰ ਹੋਵੇ। ਰਲ ਮਿਲ ਕੇ ਸਾਰੇ ਅਰਦਾਸਾਂ ਕਰੀਏ। ਮਹਾਂਪੁਰਖਾਂ ਨੇ ਵੀ ਜਿੱਥੇ ਅਖੰਡ ਪਾਠ ਸਾਹਿਬ ਸਹਿਜ ਪਾਠ ਦੀ ਲੜੀ ਚੱਲਦੀ ਰਹਿੰਦੀ ਹੈ, ਕੀਰਤਨ ਦੀ ਸਮਾਪਤੀ ਤੋਂ ਬਾਅਦ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣੇ ਨੇ। ਮਨੁੱਖਤਾ ਦੇ ਭਲੇ ਦੇ ਲਈ, ਸਰਬੱਤ ਦੇ ਭਲੇ ਦੇ ਲਈ, ਸਭ ਦੀ ਚੜ੍ਹਦੀ ਕਲਾ ਦੇ ਲਈ ਇਹ ਮਹਾਂਪੁਰਖਾਂ ਦਾ ਕਰਮ ਹੈ, ਸੋਹਣਾ ਉਪਰਾਲਾ ਹੈ। ਸਾਰੀ ਸੰਗਤ ਨੇ ਭਾਵਨਾ ਦੇ ਨਾਲ ਅਰਦਾਸ ਕਰਨੀ ਹੈ, ਭਾਵਨਾ ਦੇ ਨਾਲ। ਦੇਖੋ, ਮਹਾਰਾਜ ਸਾਹਿਬ ਨੇ ਸਾਨੂੰ ਸੰਸਾਰ ਤੇ ਭੇਜਿਆ ਬੰਦੇ ਨੂੰ ਬੰਦਗੀ ਕਰਨ ਵਾਸਤੇ। ਸਤਿਗੁਰ ਨੇ ਬੜੇ ਸੁੱਖ ਦਿੱਤੇ ਨੇ, ਦਾਤੇ ਨੇ ਸੋਹਣੀਆਂ ਦਾਤਾਂ ਦਿੱਤੀਆਂ ਨੇ। ਮੁਆਫ ਕਰਨਾ, ਕਿਤੇ ਨਾ ਕਿਤੇ ਅਸੀਂ ਜਿਹੜਾ ਇਹ ਸਮਾਂ ਭੋਗ ਰਹੇ ਹਾਂ, ਦੇਖੋ ਉਸ ਦਾਤੇ ਨੂੰ ਦੋਸ਼ ਨਹੀਂ, ਆਪਣੇ ਕਰਮਾਂ ਦਾ ਫਲ ਭੋਗ ਰਹੇ ਹਾਂ। ਕਿਤੇ ਨਾ ਕਿਤੇ ਸਾਡੀਆਂ ਵੀ ਗਲਤੀਆਂ ਨੇ। ਪਿੱਛੇ ਜਿਹੇ ਕਰੋਨਾ ਆਇਆ, ਉਹਨਾਂ ਸਮਿਆਂ ਦੇ ਵਿੱਚ ਉਸ ਬਿਮਾਰੀ ਤੋਂ ਬਚਣ ਦੇ ਵਾਸਤੇ ਡਾਕਟਰਾਂ ਨੇ ਬੜੇ ਪਰਹੇਜ਼ ਦੱਸੇ, ਵੈਦਾਂ ਨੇ ਆਪਣੇ ਨੁਸਖੇ ਦਿੱਤੇ ਵੀ ਇਹ ਤੋਂ ਬਚਿਆ ਕਿਵੇਂ ਜਾ ਸਕਦਾ। ਬੜੀਆਂ ਦਵਾਈਆਂ ਵੀ ਦਿੱਤੀਆਂ ਗਈਆਂ। ਦੱਸਿਆ ਗਿਆ ਵੀ ਇਹ ਇੱਕ ਵਾਇਰਸ ਹੈ ਜਿਹੜਾ ਕਿ ਹਵਾ ਦੇ ਵਿੱਚ ਹੀ ਹੈ। ਹਵਾ ਚੋਂ ਅਸੀਂ ਸਾਹ ਲੈਂਦੇ ਹਾਂ, ਸਾਡੇ ਅੰਦਰ ਚਲਿਆ ਜਾਂਦਾ ਹੈ। ਇਸ ਕਰਕੇ ਕਿਹਾ ਵੀ ਮਾਸਕ ਲਾ ਕੇ ਰੱਖਣਾ ਹੈ। ਜਿੰਨੀ ਜਿੰਨੀ ਕਿਸੇ ਦੀ ਸਮਝ, ਉਵੇਂ ਉਵੇਂ ਦਾ ਤਰੀਕਾ, ਉਵੇਂ ਉਵੇਂ ਦੇ ਨੁਸਖੇ ਪਰਹੇਜ਼ ਦੇ ਸਾਨੂੰ ਦੱਸੇ ਗਏ ਨੇ। ਕਹਿੰਦੇ ਵੀ ਮਾਸਕ ਲਾ ਕੇ ਰੱਖਣਾ ਹੈ। ਇੱਕ ਕਿਸੇ ਨੂੰ ਪੁੱਛਿਆ ਦਾਨੇ ਸੱਜਣ ਨੂੰ, ਵੀ ਹਰ ਬੰਦਾ ਅੱਜ ਮਾਸਕ ਲਾਈ ਬੈਠਾ, ਮੂੰਹ ਬੰਨੀ ਬੈਠਾ ਹੈ। ਇਹ ਹਰ ਇੱਕ ਨੇ ਕਿਉਂ ਲਾਇਆ? ਉਹ ਕਹਿੰਦਾ, ਜਦੋਂ ਕੋਈ ਬੰਦਾ ਕੋਈ ਗੁਨਾਹ ਕਰ ਲੈਂਦਾ ਨਾ, ਗਲਤੀ ਕਰ ਲੈਂਦਾ, ਉਹ ਮੂੰਹ ਲੁਕਾਉਂਦਾ ਹੈ। ਕੋਈ ਬੰਦਾ ਗਲਤੀ ਕਰ ਲੇ, ਆਪਣੇ ਆਪ ਨੂੰ ਛੁਪਾਉਂਦਾ ਹੈ, ਮੂੰਹ ਲੁਕਾਉਂਦਾ ਹੈ। ਅਸਲ ਵਿੱਚ ਅਸੀਂ ਕੁਦਰਤ ਦੇ ਨਾਲ ਖਿਲਵਾੜ ਕੀਤਾ, ਆਪਣੇ ਮੂੰਹ ਲੁਕਾਉਂਦੇ ਫਿਰਦੇ ਹਾਂ। ਆਖੋ ਸਤਿਨਾਮ। ਇਹ ਲੋਕਾਂ ਨੇ ਮੂੰਹ ਲੁਕੋਏ ਹੋਏ ਨੇ। ਜਿਹੜੀ ਹਵਾ ਬੰਦੇ ਨੂੰ ਜੀਵਨ ਦਾਨ ਦਿੰਦੀ ਹੈ, ਆ ਸਾਹ ਅਸੀਂ ਲੈਂਦੇ ਹਾਂ, ਹਵਾ ਹੀ ਹੈ। ਸਾਹਾਂ ਦੇ ਸਹਾਰੇ ਜ਼ਿੰਦਗੀ ਹੈ। ਜਿੱਦਣ ਇਹ ਹਵਾ ਨਾ ਰਹੀ, ਉਹਦੇ ਸਰੀਰ ਰਹੇਗਾ, ਅਸੀਂ ਸੰਸਾਰ 'ਚ ਹੀ ਨਹੀਂ ਰਹਿਣਾ। ਪਰ ਇਹ ਹਵਾ ਅਸੀਂ ਖਰਾਬ ਵੀ ਅਸੀਂ ਕੀਤੀ, ਇਹਨੂੰ ਦੂਸ਼ਿਤ ਵੀ ਅਸੀਂ ਕੀਤਾ। ਦੇਖੋ ਕਿੰਨਾ ਪੋਲਿਊਸ਼ਨ ਹੋ ਰਿਹਾ ਹੈ। ਭਾਵੇਂ ਕਿ ਬੜਾ ਕਿਹਾ ਗਿਆ ਵੀ ਆ ਜਿਹੜੇ ਆਪਣੇ ਫਸਲਾਂ ਵੱਢਣ ਤੋਂ ਬਾਅਦ ਜਿਹੜਾ ਪਰਾਲੀ ਆਦਿ ਬਚਦੀ, ਅੱਗਾਂ ਨਾ ਲਾਓ। ਅਸੀਂ ਆਪਣਾ ਫਾਇਦਾ ਵੇਖਿਆ, ਅਸੀਂ ਆਪਣਾ ਹਵਾ ਪਾਣੀ ਦੂਸ਼ਿਤ ਕਰ ਲਿਆ। ਉਹਦਾ ਅਸੀਂ ਰੋਜ਼ ਹੀ ਕਹਿੰਦੇ ਹਾਂ ਵੀ ਪਾਵਨ ਗੁਰੂ, ਪਾਣੀ ਪਿਤਾ, ਮਾਤਾ ਧਰਤ ਮਹਤ, ਮਾਂ ਧਰਤੀ ਨੂੰ ਅਸੀਂ ਜ਼ਹਿਰੀਲੀ ਬਣਾਇਆ, ਹਵਾ ਪਾਣੀ ਨੂੰ ਅਸੀਂ ਗੰਧਲਾ ਕੀਤਾ ਹੈ। ਫਿਰ ਅਸੀਂ ਆਪਣੀ ਕਰਨੀ ਦਾ ਫਲ ਹੀ ਭੋਗ ਰਹੇ ਹਾਂ। ਆਖੋ ਸਤਿਨਾਮ। ਉਹ ਸਤਿਗੁਰੂ ਜੀ ਸਦਾ ਬਖਸ਼ਿੰਦ ਨੇ, ਉਹ ਤਾਂ ਸਾਡੇ ਔਗਣ ਵੀ ਨਹੀਂ ਦੇਖਦੇ, ਗਲਤੀਆਂ ਨਹੀਂ ਵੇਖਦੇ, ਉਹ ਤਾਂ ਸਾਡੇ ਤੇ ਸਦਾ ਹੀ ਕਿਰਪਾਲਤਾ ਕਰਦੇ ਨੇ, ਦਿਆਲਤਾ ਕਰਦੇ ਨੇ। ਸਤਿਗੁਰ ਸਦਾ ਦਇਆਲ ਹੈ, ਜਿਸ ਨੂੰ ਸਮਤ ਸਭ ਕੋਈ, ਏਕ ਦ੍ਰਿਸ਼ਟ ਕਰ ਦੇਖਦਾ, ਮਨ ਭਾਵਨੀ ਤੇ ਸਿੱਧ ਹੋਏ। ਉਹ ਤਾਂ ਸਾਰਿਆਂ ਨੂੰ ਇੱਕ ਨਜ਼ਰ ਨਾਲ ਵੇਖਦਾ। ਨਾਨਕ ਉੱਤਮ ਨੀਚ ਨਾ ਕੋਈ, ਉਹਦੀ ਨਜ਼ਰ 'ਚ ਕੋਈ ਉੱਚਾ ਨੀਵਾਂ ਨਹੀਂ, ਸਾਰੇ ਬਰਾਬਰ ਨੇ। ਭਾਵਨਾ ਬਣਾ ਕੇ ਜੋ ਮੰਗਦਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਭਾਵਨਾ ਨਾਲ ਜੋ ਮੰਗਦਾ ਕੋਈ, ਉਹਨੂੰ ਉਹ ਬਖਸ਼ਦੇ ਨੇ ਮਾਲਕ ਜੀ। ਅਸੀਂ ਇੱਕ ਵਸਤੂ ਮੰਗਦੇ ਆ, ਉਹ ਲੱਖਾਂ ਖੁਸ਼ੀਆਂ ਦੇ ਕੇ ਸਾਨੂੰ ਨਵਾਜਦਾ। ਉਹਦੇ ਭੰਡਾਰੇ ਤੇ ਅਮੁੱਕ ਨੇ, ਉਹਦੇ ਭੰਡਾਰੇ ਸਦਾ ਹੀ ਭਰੇ ਹੋਏ ਨੇ। ਬਸ ਅਸੀਂ ਗੁਰੂ ਉਪਦੇਸ਼ ਤੋਂ ਦੂਰ ਹੋ ਗਏ ਥੋੜਾ। ਪਾਵਨ ਗੁਰੂ, ਗੁਰੂ ਦਾ ਸਤਿਕਾਰ ਕਰਨਾ ਸੀ, ਇਦਾਂ ਉਹਨੂੰ ਅਸੀਂ ਦੂਸ਼ਿਤ ਨਹੀਂ ਸੀ ਕਰਨਾ। ਪਾਣੀ ਪਿਤਾ, ਪਾਣੀ ਸਾਡਾ ਪਿਓ ਹੈ। ਪਿਓ ਤਾਂ ਆਪਣੇ ਤੇ ਦੁੱਖ ਝੱਲਦਾ ਹੈ, ਆਪਣੇ ਬੱਚਿਆਂ ਨੂੰ ਕਦੇ ਕਸ਼ਟ ਨਹੀਂ ਆਉਣ ਦਿੰਦਾ।
ਆਪ ਮਾਰਾਂ ਸਹਿ ਜਾਏ, ਆਪਣੇ ਬੱਚਿਆਂ ਨੂੰ ਕਦੇ ਦੁੱਖ ਨਹੀਂ ਆਉਣ ਦਿੰਦਾ, ਪਰ ਪਾਣੀ ਨੂੰ ਪਿਤਾ ਕਰਕੇ ਨਹੀਂ ਜਾਣਿਆ। ਅੱਜ ਉਸੇ ਪਾਣੀ ਦੀ ਸਾਨੂੰ ਮਾਰ ਪੈ ਰਹੀ। ਕਿਤੇ ਨਾ ਕਿਤੇ ਸਾਡੀਆਂ ਵੀ ਅਣਗਹਿਲੀਆਂ ਨੇ, ਸਾਡੀਆਂ ਵੀ ਭੁੱਲਾਂ ਨੇ। ਹੁਣ ਇਹ ਅਰਦਾਸ ਕਰਨੀ ਹੈ, ਮਹਾਂਪੁਰਖਾਂ ਨੇ ਵੀ ਕਰਨੀ ਹੈ, ਅਸੀਂ ਵੀ ਕਰਨੀ ਹੈ। ਪਾਤਸ਼ਾਹ, ਤੁਸੀਂ ਬੜੇ ਪਾਪੀਆਂ ਨੂੰ ਬਖਸ਼ਿਆ, ਬੜੇ ਔਗਣਹਾਰਿਆਂ ਨੂੰ ਬਖਸ਼ਿਆ। ਹਮ ਅਪਰਾਧੀ ਸਦ ਭੁੱਲਦੇ, ਅਸੀਂ ਅਪਰਾਧੀ ਹਾਂ, ਅਸੀਂ ਪਾਪੀ ਹਾਂ, ਸਦੀ ਭੁੱਲਦੇ ਹਾਂ। ਤੁਮ ਬਖਸ਼ਣਹਾਰੇ, ਤੁਸੀਂ ਬਖਸ਼ਿੰਦ ਹੋ, ਬਖਸ਼ ਲਓ, ਕਿਰਪਾ ਕਰੋ। ਤੇਰੇ ਦਰ ਘਰ ਦਾ ਬਿਰਦ ਵੀ ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਗਾ। ਤੁਸੀਂ ਕੌਡੇ ਰਾਖਸ਼ ਵਰਗਿਆਂ ਨੂੰ, ਬਲੀ ਕੰਧਾਰੀ ਵਰਗਿਆਂ ਨੂੰ, ਸੱਜਣ ਠੱਗ ਵਰਗਿਆਂ ਨੂੰ ਬਖਸ਼ਿਆ। ਕਿਰਪਾ ਕਰਿਓ, ਬਖਸ਼ ਲਿਓ ਮਹਾਰਾਜ, ਬਖਸ਼ ਲਿਓ ਮਹਾਰਾਜ, ਹਮੇ ਅਪਰਾਧੀ, ਹਮੇ ਅਪਰਾਧੀ। ਬਖਸ਼ ਲਿਓ ਮਹਾਰਾਜ, ਹਮੇ ਅਪਰਾਧੀ, ਹਮੇ ਅਪਰਾਧੀ।
ਬਖਸ਼ ਲਿਓ ਮਹਾਰਾਜ, ਹਮ ਅਪਰਾਧੀ,
ਹਮੇ ਅਪਰਾਧੀ। ਬਖਸ਼ ਲਿਓ ਮਹਾਰਾਜ,
ਬਖਸ਼ ਲਿਓ ਮਹਾਰਾਜ, ਹਮ ਅਪਰਾਧੀ, ਹਮ ਅਪਰਾਧੀ। ਬਖਸ਼ ਲਿਓ ਮਹਾਰਾਜ, ਹਮ ਅਪਰਾਧੀ, ਹਮ ਅਪਰਾਧੀ।
ਬਖਸ਼ ਲਿਓ ਮਹਾਰਾਜ, ਹਮੇ ਅਪਰਾਧੀ, ਹਮੇ ਅਪਰਾਧੀ। ਬਖਸ਼ ਲਿਓ ਮਹਾਰਾਜ, ਹਮੇ ਅਪਰਾਧੀ, ਹਮੇ ਅਪਰਾਧੀ।
ਹਮ ਅਪਰਾਧੀ, ਹਮ ਅਪਰਾਧੀ। ਬਖਸ਼ ਲਿਓ ਮਹਾਰਾਜ,
ਹਮੇ ਅਪਰਾਧੀ।
ਲਿਓ ਮਹਾਰਾਜ, ਹਮ ਅਪਰਾਧੀ, ਹਮ ਅਪਰਾਧੀ। ਬਖਸ਼ ਲਿਓ ਮਹਾਰਾਜ, ਹਮ ਅਪਰਾਧੀ, ਹਮ ਅਪਰਾਧੀ।
ਹਮੇ ਅਪਰਾਧੀ, ਹਮੇ ਅਪਰਾਧੀ, ਹਮੇ ਅਪਰਾਧੀ, ਹਮੇ ਅਪਰਾਧੀ।
ਹਮ ਅਪਰਾਧੀ, ਹਮ ਅਪਰਾਧੀ, ਹਮ ਅਪਰਾਧੀ, ਹਮ ਅਪਰਾਧੀ।
ਹਮੇ ਹਮ ਅਪਰਾਧੀ, ਹਮ ਅਪਰਾਧੀ, ਹਮ ਅਪਰਾਧੀ,
ਹਮ ਅਪਰਾਧੀ, ਹਮ ਅਪਰਾਧੀ, ਹਮ ਅਪਰਾਧੀ, ਹਮ ਅਪਰਾਧੀ।
ਬਖਸ਼ ਲਿਓ ਮਹਾਰਾਜ, ਹਮ ਅਪਰਾਧੀ, ਹਮ ਅਪਰਾਧੀ। ਬਖਸ਼ ਲਿਓ ਮਹਾਰਾਜ, ਹਮ ਅਪਰਾਧੀ, ਹਮ ਅਪਰਾਧੀ।
ਹਮ ਅਪਰਾਧੀ, ਹਮ ਅਪਰਾਧੀ ਮਹਾਰਾਜ, ਬਖਸ਼ ਲਿਓ ਮਹਾਰਾਜ, ਹਮ ਅਪਰਾਧੀ, ਹਮ ਅਪਰਾਧੀ।
ਹਮ
ਬਖਸ਼ ਲਿਓ ਮਹਾਰਾਜ, ਹਮ ਅਪਰਾਧੀ, ਹਮ ਅਪਰਾਧੀ। ਬਖਸ਼ ਲਿਓ ਮਹਾਰਾਜ, ਹਮ ਅਪਰਾਧੀ, ਹਮ ਅਪਰਾਧੀ।
ਹਮ ਅਪਰਾਧੀ।